Waheguru ji ਕੀ ਫਤਿਹ ਜੀ। ਤੇ ਆਪਾਂ ਧਰਮਕੋਟ ਤੋਂ ਲੈ ਕੇ ਰਸਤੇ ਵਿੱਚ ਜਿੱਥੇ ਜਿੱਥੇ ਵੀ ਆਪਾਂ ਰੁਕੇ ਆ, ਆਪਾਂ ਤੁਹਾਨੂੰ ਦੱਸੀ ਗਏ ਆ। ਤੇ ਕਾਫੀ ਹਨੇਰਾ ਹੋਣ ਤੋਂ ਬਾਅਦ ਆਪਾਂ ਸ਼ਹਿਰ ਨਥਾਣਾ ਪਹੁੰਚੇ ਆ। ਬਠਿੰਡੇ ਜ਼ਿਲ੍ਹੇ ਦਾ ਪਿੰਡ ਆ, ਸ਼ਹਿਰ ਆ ਇਹ। ਤੇ ਭੁੱਚੋ ਮੰਡੀ ਤੋਂ 11-12 ਕਿਲੋਮੀਟਰ ਸਾਈਡ ਤੇ ਆ। ਤੇ ਇਹ ਪਿੰਡ ਨਥਾਣਾ ਦਾ ਹੀ ਗੁਰਦੁਆਰਾ ਸਾਹਿਬ ਗੁਰੂ ਸਰ ਛੇਵੀਂ ਪਾਤਸ਼ਾਹੀ ਚਰਨ ਸ਼ੋਭਿਤ ਗੁਰਦੁਆਰਾ ਸਾਹਿਬ ਹੈ। ਤੇ ਇੱਥੇ ਅੱਜ ਬਰਸੀ ਵੀ ਚੱਲ ਰਹੀ ਸੀ, ਬਹੁਤ ਵਧੀਆ ਰਿਹਾ। ਤੇ ਹੁਣ 80 ਕਿਲੋਮੀਟਰ ਆਪਾਂ ਅੱਜ ਆ ਚੁੱਕੇ ਹਾਂ ਅੱਜ ਦਾ ਦਿਨ। ਤੇ ਕੱਲ੍ਹ ਨੂੰ ਸੁਬਾਹ ਅੰਮ੍ਰਿਤ ਵੇਲੇ ਗੁਰੂ ਮਹਾਰਾਜ ਦੇ ਦਰਸ਼ਨ ਕਰਕੇ ਤੇ ਦਮਦਮਾ ਸਾਹਿਬ ਨੂੰ, ਸਾਬੋ ਕੀ ਤਲਵੰਡੀ ਨੂੰ ਰਵਾਨਾ ਹੋਵਾਂਗੇ। ਤੇ ਤੁਸੀਂ
ਤਿਨ ਕੈ ਗੁਣ ਕਿਆ ਕਹੂੰ, ਗੁਰ ਦਈਐ ਮਿਲਾ ਵੇਖਿਆ ਜਿਵ ਦਇਆਲਾ, ਸੰਤ ਸੰਗ ਤੇਰੀ ਪ੍ਰੀਤ। ਜੋ ਸਾਲਾਨਾ ਸਮਾਗਮ ਕੀਤੇ ਜਾਂਦੇ ਨੇ, ਉਸੇ ਲੜੀ ਤਹਿਤ ਉਹਨਾਂ ਸਾਲਾਨਾ ਗੁਰਮਤਿ ਸਮਾਗਮਾਂ ਦਾ ਦੂਸਰਾ ਦਿਨ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਦੇ ਹਜ਼ੂਰੀ ਕੀਰਤਨੀਏ ਤਿੰਨਾਂ ਦੇ ਜਥੇ ਪਾਸੋਂ ਗੁਰਬਾਣੀ ਕੀਰਤਨ ਆਪ ਜੀ ਨੂੰ ਸਰਵਣ ਕਰਵਾਏ ਗਏ। ਮੈਂ ਸੰਖੇਪ ਚ ਅੱਜ ਕਰ ਰਿਹਾ, ਇਸ ਕਰਕੇ ਪਛਾਣ ਨਹੀਂ ਉਹਨਾਂ ਦੇ ਪੁੱਤਰ ਕਿੱਡੇ ਮਹਾਨ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਆਪਾਂ ਖੜੇ ਆ ਪਿੰਡ ਨਥਾਣਾ ਦੇ ਵਿੱਚ, ਜਿੱਥੇ ਆਪਾਂ ਰਾਤ ਬਤੀਤ ਕੀਤੀ। ਤੇ ਇਹ ਆਪਾਂ ਗੁਰਦੁਆਰਾ ਸਾਹਿਬ ਗੁਰੂਸਰ ਛੇਵਾਂ ਪਾਤਸ਼ਾਹੀ ਦੇ ਚਰਨ ਸ਼ੋਭਿਤ। ਤੇ ਆਪਾਂ ਇਸ ਇਤਿਹਾਸ ਬਾਰੇ, ਇਸ ਗੁਰਦੁਆਰੇ ਦੇ ਇਤਿਹਾਸ ਬਾਰੇ ਤੇ ਆਪਾਂ ਗੁਰੂ ਸਾਹਿਬ ਦੇ ਸਿੰਘਾਂ ਵੱਲੋਂ ਆਪਾਂ ਪੁੱਛਦੇ ਹਾਂ ਤੇ ਉਹ ਆਪਾਂ ਨੂੰ ਦੱਸਣਗੇ। ਤੇ ਸਾਹਿਬ ਨੂੰ ਮੱਥਾ ਟੇਕਣ ਜਾਣੇ ਗੁਰੂ ਗ੍ਰੰਥ ਸਾਹਿਬ ਨੂੰ, ਪਰ ਸਟਾਰਟਿੰਗ ਦੇ ਵਿੱਚ ਹੀ ਸਿੰਘ ਸਾਹਿਬ ਬੈਠੇ ਹੋਏ ਨੇ ਤੇ ਉਹ ਜੋ ਆਪਦੀ ਸ਼ਰਧਾ ਮੁਤਾਬਕ ਦੇਗ ਦੀ ਸੇਵਾ ਕਰਨੀ ਚਾਹੁੰਦਾ, ਉਹ ਪਰਚੀ ਕੱਟ ਕੇ ਤੇ ਅੱਗੇ ਭੇਜਦੇ ਨੇ। ਤੇ ਆਪਾਂ ਇਹਨਾਂ ਸਿੰਘਾਂ ਵੱਲੋਂ ਇਸ ਗੁਰਦੁਆਰੇ ਦਾ ਇਤਿਹਾਸ ਬਾਰੇ ਜਾਣਕਾਰੀ ਲਵਾਂਗੇ। ਇਤਿਹਾਸ ਬਾਰੇ ਗੁਰਦੁਆਰਾ ਗੁਰੂ ਸਾਹਿਬ ਪਾਤਸ਼ਾਹੀ ਛੇਵੀਂ ਨਥਾਣਾ ਬਠਿੰਡਾ, ਤੇ ਇਸ ਇਤਿਹਾਸ ਬਾਰੇ ਤੁਸੀਂ ਬੋਰਡ ਤੇ ਉੱਪਰ ਲਿਖਿਆ ਹੀ ਹੋਇਆ ਹੈ। ਤੇ ਸਿੰਘ ਸਾਹਿਬ ਥੋੜਾ ਬਿਜੀ ਕਰਕੇ ਉਹ ਨਹੀਂ ਆ ਸਕੇ, ਤੇ ਇਸ ਕਰਕੇ ਆਪਾਂ ਤੁਹਾਨੂੰ ਬੋਰਡ ਤੇ ਜੋ ਇਤਿਹਾਸ ਲਿਖਿਆ ਹੈ ਇਹਦੇ ਬਾਰੇ ਤੁਹਾਨੂੰ ਦਿਖਾ
akaal.
ਫੋਟੋ ਖਿੱਚ ਦੇ।